ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਜੰਗ ਨੂੰ ਹੋਰ ਤੇਜ਼ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿਖੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੂਜੇ ਪੜਾਅ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਆਪ ਪੰਜਾਬ ਜਨਰਲ ਸਕੱਤਰ ਤੇ ਮੀਡੀਆ ਇੰਚਾਰਜ ਬਲਤੇਜ ਪੰਨੂ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕੀਤੀਆਂ ਗਈਆਂ ਕਾਰਵਾਈਆਂ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਅੱਜ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਚੇਚੇ ਤੌਰ ਦੇ ਉੱਤੇ ਦੂਜਾ ਫੇਸ ਸਟਾਰਟ ਕਰਨ ਦੇ ਵਾਸਤੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਆਏ ਸੀ। ਇਹ ਦੂਸਰਾ ਫੇਜ਼ ਜਿਹੜਾ ਉਹ ਕੀ ਹੋਊਗਾ, ਮੈਂ ਉਹਦੀ ਵੀ ਤੁਹਾਨੂੰ ਥੋੜੀ ਜਿਹੀ ਬਰੀਫ ਦਿੰਨਾ, ਪਰ ਉਦੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ 5 ਜਨਵਰੀ ਤੱਕ ਦੇ ਜਿਹੜੇ ਅੰਕੜੇ ਨੇ, 1 ਮਾਰਚ ਤੋਂ ਸ਼ੁਰੂ ਹੋ ਕੇ 30,104 ਕੇਸ ਰਜਿਸਟਰਡ ਕੀਤੇ ਗਏ ਨੇ ਔਰ 43,437 ਲੋਕ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਨੇ। ਜਿਹੜੀ 1886 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਸਮੈਕ ਜਿਹੜੀ ਆ ਉਹ 0.266 ਜਿਹੜੀ ਬਰਾਮਦ ਕੀਤੀ ਗਈ ਹੈ, ਪੁਲਿਸ ਨੇ ਫੜੀ ਹੈ। ਅਫੀਮ ਜਿਹੜੀ ਆ ਉਹ 603 ਕਿਲੋ ਤੇ ਡੋਡੇ ਪੋਪੀ ਹਸਕ ਜਿਹੜੀ ਆ ਉਹ 27,374 ਕਿਲੋ ਫੜੇ ਗਏ ਨੇ। ਇਹ ਮੋਟੀ ਮੋਟੀ ਜਿਹੜੀ ਨਸ਼ੇ ਨੇ ਉਹਨਾਂ ਦਾ ਵੇਰਵਾ ਹੈ। ਪਿਛਲੇ 3 ਸਾਲਾਂ ਦੇ ਦੌਰਾਨ, ਕਿਉਂਕਿ ਪਹਿਲੇ ਜਿਹੜੇ 3 ਸਾਲ ਸੀ ਉਹਦੀ ਤਿਆਰੀ ਦੇ ਵਿੱਚ ਲੱਗੇ ਰਹੇ ਕਿ ਜਿਸ ਦਿਨ ਇਹ ਯੁੱਧ ਸ਼ੁਰੂ ਕੀਤਾ ਜਾਊਗਾ, ਯੁੱਧ ਹੈ ਤੇ ਯੁੱਧ ਪੱਧਰ ਤੇ ਲੜਿਆ ਜਾਊਗਾ, ਪਰ ਕੰਮ ਚੱਲ ਰਿਹਾ ਸੀ। ਇੱਕ ਅੰਕੜੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸਾਂਝੇ ਕੀਤੇ ਸੀਗੇ ਉਹਨਾਂ ਅੰਕੜਿਆਂ ਨੂੰ ਸਾਰੇ ਅਦਾਰਿਆਂ ਨੇ ਕਿ ਇਸ ਵੇਲੇ ਜਿਹੜਾ ਕਨਵਿਕਸ਼ਨ ਰੇਟ ਹੈ ਉਹ 87 88% ਦੇ ਕਰੀਬ ਚਲੇ ਗਿਆ ਪਿਛਲੇ 3 ਸਾਲਾਂ ਦੇ ਦੌਰਾਨ। ਪਹਿਲਾਂ ਕਦੇ ਵੀ ਇੰਨਾ ਕਨਵਿਕਸ਼ਨ ਰੇਟ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ ਰਿਹਾ। ਭਾਵ ਕਿ ਯੁੱਧ ਹਰ ਪੱਧਰ ਦੇ ਉੱਤੇ ਲੜਿਆ ਜਾ ਰਿਹਾ। ਦੂਸਰਾ ਫੇਜ਼ ਜਿਹੜਾ ਅੱਜ ਤੋਂ ਸ਼ੁਰੂ ਹੋਇਆ, ਇਹ ਅਸੀਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਨੇ, ਜਿਨ੍ਹਾਂ ਨੂੰ ਅਸੀਂ ਪਿੰਡਾਂ ਦੇ ਪਹਿਰੇਦਾਰ ਨਾਮ ਦਿੱਤਾ, ਪਿੰਡਾਂ ਦੇ ਪਹਿਰੇਦਾਰ ਦੇ ਰੂਪ ਦੇ ਵਿੱਚ ਇਸ ਵੇਲੇ ਕਰੀਬ 1.25 ਲੱਖ ਤੋਂ ਲੈ ਕੇ 1.5 ਲੱਖ ਤੱਕ ਮੈਂਬਰ ਪਿੰਡਾਂ ਦੇ ਪਹਿਰੇਦਾਰ ਦਾ ਬਣ ਚੁੱਕਿਆ ਹੋਇਆ। ਇੱਕ ਐਪ ਲਾਂਚ ਕੀਤਾ ਗਿਆ ਅੱਜ ਔਰ ਇਹ ਐਪ ਜਿਹੜਾ ਹੈ, ਇਹ ਪਿੰਡਾਂ ਦੇ ਪਹਿਰੇਦਾਰ ਜਿਹੜੇ ਬਣੇ ਨੇ, ਉਹਨਾਂ ਦੇ ਕੋਲੇ ਇਸ ਐਪ ਦਾ ਐਕਸੈਸ ਹੋਊਗਾ। ਇਸ ਐਪ ਦੇ ਉੱਤੇ ਉਹ ਜਿਹੜੀ ਜਾਣਕਾਰੀ ਉਹਨਾਂ ਦੇ ਕੋਲੇ ਆਉਂਦੀ ਹੈ, ਕਿਹੜੇ ਪਿੰਡ ਦੇ ਵਿੱਚ, ਕਿਹੜੇ ਕਸਬੇ ਦੇ ਵਿੱਚ ਕੌਣ ਵਿਅਕਤੀ ਨਸ਼ਾ ਵੇਚ ਰਿਹਾ, ਉਹ ਇਸ ਐਪ ਦੇ ਉੱਤੇ ਜਾਣਕਾਰੀ ਪਾਊਗਾ। ਐਕਸੈਸ ਉਹਦੇ ਕੋਲੇ ਹੀ ਹੋਊਗਾ। ਉਹਦੀ ਜਾਣਕਾਰੀ ਜਿਹੜੀ ਆ ਉਹ ਨਹੀਂ ਜਾਊਗੀ ਕਿਤੇ ਵੀ ਅੱਗੇ ਕਿ ਇਹ ਕਿਹਨੇ ਪਾਈ ਹੈ। ਜਾਣਕਾਰੀ ਸਿਰਫ ਪਿੰਡ ਦੀ, ਕੌਣ ਵੇਚਣ ਵਾਲਾ ਹੈ ਤੇ ਉਹਦਾ ਜੇ ਕੋਈ ਕੰਟੈਕਟ ਨੰਬਰ ਹੈ ਜਾਂ ਉਹਦੀ ਘਰ ਦਾ ਜਿਹੜਾ ਐਡਰੈਸ ਉਹ ਕੀ ਹੈ। ਉਹ ਐਪ ਨੂੰ ਅੱਗੇ ਜਿਹੜਾ ਸਿੱਧਾ ਇਹ ਡਾਇਰੈਕਟ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਕਰਨਗੇ। ਉਹਦੀ ਪੁਲਿਸ ਜਿਹੜੀ ਆ ਉਹ ਘੋਖ ਕਰੂਗੀ। ਉਹਦੀ ਇਨਵੈਸਟੀਗੇਸ਼ਨ ਜਦੋਂ ਉਹ ਜਾਣਕਾਰੀ ਚਲੇਗੀ, ਉਸੇ ਵੇਲੇ ਸ਼ੁਰੂ ਹੋ ਜਾਊਗੀ। ਜਿੰਨੀ ਛੇਤੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੁਕੰਮਲ ਹੁੰਦੀ ਹੈ, 8 ਘੰਟਿਆਂ 'ਚ ਹੋ ਜੇ, 10 'ਚ ਹੋ ਜੇ, 12 'ਚ ਹੋ ਜੇ, 24 'ਚ ਹੋ ਗਏ, ਉਹਦੇ ਉੱਤੇ ਐਕਸ਼ਨ ਜਿਹੜਾ ਉਹ ਲਿਆ ਜਾਊਗਾ। ਇਸ ਤੋਂ ਇਲਾਵਾ ਇੱਕ ਮਿਸ ਕਾਲ ਨੰਬਰ ਜਿਹੜਾ ਉਹ ਜਾਰੀ ਕੀਤਾ ਗਿਆ ਅੱਜ। ਇਹ ਮਿਸ ਕਾਲ ਨੰਬਰ ਇਸ ਕਰਕੇ ਜਾਰੀ ਕੀਤਾ ਗਿਆ ਕਿ ਕੋਈ ਵੀ ਪੰਜਾਬ ਦੇ ਵਿੱਚ ਰਹਿਣ ਵਾਲਾ ਪੰਜਾਬੀ ਜਿਹੜਾ ਇਹ ਸਮਝਦਾ ਕਿ ਉਹਨੇ ਯੁੱਧ ਨਸ਼ਿਆਂ ਵਿਰੁੱਧ ਦਾ ਪਾਰਟ ਬਣਨਾ, ਉਹ ਵੀ ਇਹ ਸੋਚਦਾ ਕਿ ਪੰਜਾਬ ਨੂੰ ਅਸੀਂ ਨਸ਼ਾ ਰਹਿਤ ਕਰਨਾ, ਤਾਂ ਉਹਦੇ ਉੱਤੇ ਇੱਕ ਮਿਸ ਕਾਲ ਦੇ ਕੇ ਇਹਦਾ ਮੈਂਬਰ ਬਣ ਸਕਦਾ। ਔਰ ਸਾਨੂੰ ਇਸ ਗੱਲ ਦੀ ਪੂਰਾ ਯਕੀਨ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਦੌਰਾਨ ਪੰਜਾਬ ਦੇ ਵਿੱਚੋਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇਸ ਮੁਹਿੰਮ ਦੇ ਨਾਲ ਜੁੜਨਗੇ ਤੇ ਇਸ ਮੁਹਿੰਮ ਦੇ ਨਾਲ ਜੁੜ ਕੇ ਉਹ ਇੱਕ ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਜਿਹੜਾ ਜੀ ਮਾਹੌਲ ਖੜਾ ਕਰ ਦੇਣਗੇ ਕਿ ਨਸ਼ਾ ਵੇਚਣ ਵਾਲੇ ਜਿਹੜੇ ਉਹ ਇਦਾਂ ਗਾਇਬ ਹੋ ਜਾਣਗੇ ਜਿਵੇਂ ਬਹੁਤ ਸਾਰੇ ਵਰ੍ਹੇ ਪਹਿਲਾਂ ਡਾਇਨਾਸੌਰ ਗਾਇਬ ਹੋ ਗਏ ਸੀਗੇ।
Punjab Update ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।